ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਸੀ ਜੀ ਮਾਰਨਿੰਗ ਦਾ ਟਾਈਮ, ਤੇ ਸਵੇਰੇ ਸਵੇਰੇ ਨਾ ਬਹੁਤ ਸੋਹਣੀ ਹਵਾ ਵਗਦੀ ਪਈ ਸੀ ਤੇ ਇੱਥੇ ਪੂਰੇ ਬੱਦਲ ਹੀ ਬੱਦਲ ਹੋਏ ਪਏ ਸੀਗੇ। ਪੂਰੇ ਸੂਰਜ ਨੂੰ ਉਹਨਾਂ ਨੇ ਢੱਕ ਲਿਆ ਸੀ ਬੱਦਲ ਨੇ। ਵੈਸੇ ਮਤਲਬ ਕਿ ਇੰਨੇ ਜ਼ਿਆਦਾ ਨਹੀਂ, ਮਤਲਬ ਉੱਪਰ ਬਹੁਤ ਬੱਦਲ ਸੀ, ਪਰ ਨਾ ਮਤਲਬ ਕਿ ਠੀਕ ਸੀਗਾ, ਦਿਨ ਵਧੀਆ ਲੱਗ ਗਿਆ ਸੀ। ਹਨੇਰੀ ਜਿਹੀ ਪਹਿਲਾਂ ਆਈ ਸੀ ਸਵੇਰੇ 4 ਕੁ ਵਜੇ ਤੇ ਕਾਫੀ ਖਿਲਾਰਾ ਪੈ ਗਿਆ ਵਿੱਚ, ਮਤਲਬ ਕਿ ਵਿਹੜੇ ਦੇ ਕਿੰਨੇ ਸਾਰੇ ਮਤਲਬ ਕਿ ਪੱਤੇ ਹੀ ਪੱਤੇ ਹੋ ਗਏ। ਤੁਹਾਨੂੰ ਪਤਾ ਕਿ ਰੁੱਖਾਂ ਦੇ ਨਾਲ ਪੱਤੇ ਬਹੁਤ ਜ਼ਿਆਦਾ ਖਿੱਲਰ ਜਾਂਦੇ ਆ ਤੇ ਅੱਜ ਕੱਲ੍ਹ ਗਰਮੀ ਨਾਲ ਧਰੇਕਾਂ ਦੇ ਮਤਲਬ ਕਿ ਜਿਹੜੇ ਪੱਤੇ ਹੁੰਦੇ ਖੱਟੇ ਖੱਟੇ ਹੋ ਜਾਂਦੇ ਆ ਤੇ ਫਿਰ ਬਹੁਤ ਮਤਲਬ ਕਿ ਨੀਚੇ ਡਿੱਗ ਜਾਂਦੇ ਆ। ਤੇ ਇੱਥੇ ਵੇਖੋ ਜੀ, ਇੱਧਰ ਵੀ ਨਾ ਇਹ ਕੱਲ੍ਹ ਧਰੇਕ ਥੋੜ੍ਹੀ ਜਿਹੀ ਛਾਂਗ ਦਿੱਤੀ ਸੀ। ਨੀਚੇ ਨਾ ਮਤਲਬ ਕਿ ਅੱਜ ਕੱਲ੍ਹ ਮੱਛਰੀ ਜਿਹੀ ਬਹੁਤ ਹੋ ਜਾਂਦੀ ਹੈ, ਇੱਥੇ ਮੋਟਰ ਚੱਲਦੀ ਰਹਿੰਦੀ ਆ ਤੇ ਕੋਲ ਪਾਣੀ ਜੂ ਆ, ਤੇ ਇਸ ਕਰਕੇ ਨਾ ਇੱਥੇ ਮੱਛਰੀ ਮੱਛਰੀ ਸੀਗੀ, ਇੱਥੇ ਤਾਂ ਖਲੋਤਾ ਨਹੀਂ ਸੀ ਜਾਂਦਾ ਹੁੰਦਾ। ਤੇ ਇੱਧਰ ਬਸ ਫਲਾਂ ਦੇ ਬੂਟੇ ਆ ਤੇ ਇੱਧਰ ਸਬਜ਼ੀ ਲੱਗੀ ਹੋਈ, ਭਿੰਡੀ ਲੱਗੀ ਸੀ। ਭਿੰਡੀ ਨੂੰ ਆਪਾਂ ਉੱਤੋਂ ਕੱਟ ਦਿੱਤਾ ਵਾ ਤੇ ਮਤਲਬ ਕਿ ਹੁਣ ਨਾ ਭਿੰਡੀ ਲੱਗਦੀ ਨਹੀਂ ਸੀਗੀ ਤੇ ਇਸ ਕਰਕੇ ਭਿੰਡੀ ਸਾਰੀ ਉੱਪਰੋਂ ਲਾਪਰ ਜਿਹੇ ਦਿੱਤੀ ਸੀ ਤੇ ਬਾਅਦ ਵਿੱਚ ਉਹਨੂੰ ਵਧੀਆ ਮਤਲਬ ਕਿ ਐਵੇਂ ਹੋ ਜਾਊਗੀ ਇਹਨਾਂ ਕਿ ਥੋੜ੍ਹੇ ਕੁ ਟਾਈਮ ਬਾਅਦ ਨਾ ਸਗੋਂ ਜ਼ਿਆਦਾ ਲੱਗਣ ਲੱਗ ਜੇਗੀ। ਤੇ ਜਿੱਦਾਂ ਐਵੇਂ ਭਿੰਡੀ ਹੋ ਜਾਂਦੀ ਹੈ, ਫਿਰ ਥੋੜ੍ਹੇ ਕੁ ਟਾਈਮ ਬਾਅਦ ਉਹਨੂੰ ਲਾਪਰ ਦੇਈਦਾ ਜੀ। ਤੇ ਇੱਥੇ ਮੈਂ ਕੱਪੜੇ ਧੁੱਪਣ ਵਾਸਤੇ ਪਾਏ ਹੋਏ ਸੀ, ਬਸ ਜੀ ਧੁੱਪਣ ਲੱਗੇ ਹੋਏ ਆ। ਤੇ ਇੱਧਰ ਮੈਂ ਆ ਗਈ ਸੀ ਘਰੇ। ਬੜਾ ਸੋਹਣਾ ਜੀ ਮੌਸਮ ਸੀ ਸਵੇਰੇ ਸਵੇਰੇ ਅੱਜ, ਮਤਲਬ ਕਿ ਐਨ ਠੰਡਾ ਠੰਡਾ ਸੀਗਾ, ਪਰ ਚਲੋ ਬਾਅਦ ਵਿੱਚ ਤਾਂ ਭਾਵੇਂ ਇੱਕਦਮ ਗਰਮੀ ਹੋ ਹੀ ਜਾਵੇ, ਪਰ ਇੰਨਾ ਕੀ ਸਵੇਰੇ ਇੱਕਦਮ ਉੱਠੇ ਵਧੀਆ ਸੀਗਾ ਮੌਸਮ। ਤੇ ਇੱਥੇ ਮੈਂ ਲੈ ਕੇ ਆਈ ਸੀ ਜੀ ਕੱਪੜੇ, ਧੋ ਲਿਆਈ ਸੀ। ਵੱਡੀ ਮੋਟਰ ਚੱਲਦੀ ਸੀ, ਸੌਖਾ ਹੋ ਗਿਆ ਥੋੜ੍ਹਾ ਜਿਹਾ ਅੱਜ ਤੇ ਮੈਂ ਉਹਦਾ ਛੇਤੀ ਛੇਤੀ ਗਾਲ ਲਏ। ਕੱਲ੍ਹ ਨਾ ਕੱਪੜੇ ਕਾਫੀ ਜ਼ਿਆਦਾ ਸੀਗੇ ਤੇ ਫਿਰ ਮੈਂ ਸੋਚਿਆ ਪਹਿਲਾਂ ਸਭ ਤੋਂ ਕੱਪੜਿਆਂ ਦੇ ਕੰਮ ਖਤਮ ਕਰਦੀ ਹਾਂ। ਵੈਸੇ ਤਾਂ ਨਾ ਜਿੰਨਾ ਵੀ ਸਵੇਰੇ ਤੜਕੇ ਉੱਠ ਪਈਏ, ਉਨੀ ਜਲਦੀ ਜਲਦੀ ਸਾਰੇ ਕੰਮ ਖਤਮ ਹੋ ਜਾਂਦੇ ਆ। ਤੇ ਅੱਜ ਤਾਂ ਸਵੇਰੇ ਮੈਂ 4:30 ਉੱਠ ਪਈ ਸੀਗੀ ਤੇ ਜਦੋਂ ਮੈਂ ਉੱਠੀ ਬਾਹਰ ਵਧੀਆ ਐ ਹਵਾ ਹੁਵਾ ਵਗਦੀ ਸੀ, ਬੜਾ ਠੰਡਾ ਠੰਡਾ ਸੀ ਮੌਸਮ। ਤੇ ਇੱਥੇ ਇੱਕ ਟਾਈਮ ਹੋਇਆ ਸੀ 6:30 ਵਜੇ ਦਾ। ਬਸ ਜੀ ਮੈਂ ਹੁਣ ਕੱਪੜੇ ਪਹਿਲਾਂ ਆਪਦੇ ਮਤਲਬ ਕਿ ਧੋਤੇ। ਪਹਿਲਾਂ ਮੈਂ ਸੋਚਿਆ ਚਲੋ ਜਿੰਨ ਚਿਰ ਮਨਕੀਰਤ ਨੂੰ ਤਿਆਰ ਕਰਨਾ, ਉੰਨੇ ਚਿਰ ਨੂੰ ਇੱਥੇ ਆਪਾਂ ਕੰਮ ਆਪਣਾ ਖਤਮ ਕਰ ਲੈਂਦੇ ਹਾਂ। ਤੇ ਇੱਥੇ ਫਿਰ ਮੈਂ ਪਹਿਲਾਂ ਕੱਪੜੇ ਧੋ ਕੇ ਸੁੱਕਣੇ ਪਾ ਲਏ। ਤੁਹਾਨੂੰ ਪਤਾ ਕੱਪੜੇ ਧੋਣ ਦਾ ਵੀ ਕੰਮ ਮਤਲਬ ਕਿ ਰੋਜ਼ ਦਾ ਹੀ ਹੋ ਜਾਂਦਾ ਵਾ। ਗਰਮੀ 'ਚ ਤਾਂ ਸਗੋਂ ਜ਼ਿਆਦਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਸਿਆਲ ਵਿੱਚ ਕੱਪੜੇ ਐਵੇਂ ਕੋਟੀਆਂ ਕੋਟ ਜ਼ਿਆਦਾ ਹੋ ਜਾਂਦੇ, ਪਰ ਗਰਮੀ ਵਿੱਚ ਵੀ ਕੱਪੜੇ ਖਤਮ ਨਹੀਂ ਹੁੰਦੇ, ਕਿਉਂਕਿ ਇੱਕ ਦਿਨ ਦੇ ਤਿੰਨ ਤਿੰਨ ਸੂਟ ਹੋ ਜਾਂਦੇ ਆ, ਆਪਣੇ ਖੁਦ ਦੇ ਹੀ ਹੋ ਜਾਂਦੇ ਆ। ਬੱਚੇ ਆ, ਸਵੇਰੇ ਇੱਕ ਲਾਹ ਕੇ ਜਾਂਦੇ ਆ, ਫਿਰ ਡਰੈਸ ਸਕੂਲ ਵਾਲੀ ਪਾ ਜਾਂਦੇ ਆ, ਫਿਰ ਆ ਕੇ ਪਾਉਂਦੇ ਆ ਤੇ ਫਿਰ ਰਾਤ ਨੂੰ ਉਹਨਾਂ ਨੇ ਮਤਲਬ ਕਿ ਫਿਰ ਬਦਲਣੇ ਹੁੰਦੇ ਆ। ਜਦੋਂ ਕਿ ਆਉਂਦੇ ਇੱਕ ਵਾਰ ਨਹਾ ਲੈਂਦੇ ਆ, ਫਿਰ ਗੰਦੇ ਕਰ ਲੈਂਦੇ ਆ, ਫਿਰ ਰਾਤ ਨੂੰ ਬਦਲਣੇ ਪੈਂਦੇ ਆ ਕੱਪੜੇ ਉਹਨਾਂ ਦੇ। ਤੇ ਐਂ ਕਿ ਕੱਪੜੇ ਕਾਫੀ ਜ਼ਿਆਦਾ ਹੋ ਜਾਂਦੇ ਆ ਰੋਜ਼ ਦੇ, ਮਤਲਬ ਕਿ ਕੱਪੜੇ ਤਾਂ ਐਵੇਂ ਕੰਮ ਬਣ ਜਾਂਦਾ ਵਾ ਤੇ ਫਿਰ ਕਿੰਨੇ ਸਾਰੇ ਬਣ ਜਾਂਦੇ ਆ, ਰੋਜ਼ ਧੋਣੇ ਹੀ ਪੈਂਦੇ ਆ।
ਤੇ ਐਵੇਂ ਕਰਕੇ ਜੀ ਸਾਰਾ ਬਸ ਮੈਂ ਸਵੇਰੇ ਸਵੇਰੇ ਦਾ ਕੰਮ ਛੇਤੀ ਛੇਤੀ ਖਤਮ ਕਰ ਲਿਆ ਸੀ। ਤੇ ਮੈਂ ਬਸ ਹੁਣ ਇੱਥੇ ਕੱਪੜੇ ਧੋ ਲਏ ਸੀ ਤੇ ਹੁਣ ਮੈਂ ਅੰਦਰ ਰਸੋਈ ਦਾ ਕੰਮ ਖਤਮ ਕਰ ਆਈ ਸੀ। ਇੱਕ ਵਾਰੀ ਚਾਹ ਪਾਣੀ ਬਣਾ ਲਿਆ, ਆਟਾ ਊਟਾ ਵੀ ਗੁੰਨ ਲਿਆ ਵਾ, ਦੁੱਧ ਵੀ ਮੈਂ ਰੱਖ ਆਈ ਸੀ ਗਰਮ ਕਰਨ ਵਾਸਤੇ। ਤੇ ਹੁਣ ਬਸ ਇੱਥੇ ਕੱਪੜੇ ਸੁੱਕਣੇ ਪਾ ਕੇ ਬਾਅਦ 'ਚ ਮਨਕੀਰਤ ਦੀ ਰੋਟੀ ਲਾਹ ਲਵਾਂਗੇ। ਤੇ ਬਸ ਉਹਨੇ ਦੋ ਹੀ ਰੋਟੀਆਂ ਲੈ ਕੇ ਜਾਣੀਆਂ ਨੇ ਸਕੂਲ, ਘਰੇ ਤਾਂ ਉਹ ਖਾ ਕੇ ਨਹੀਂ ਜਾਂਦੀ। ਤੁਹਾਨੂੰ ਪਤਾ ਕਿ ਬੱਚਿਆਂ ਰੋਟੀ ਖਾਣੀ ਤਾਂ ਮਤਲਬ ਕਿ ਇੰਨੀ ਜ਼ਿਆਦਾ ਔਖੀ ਲੱਗਦੀ ਹੈ ਨਾ, ਕੋਈ ਹਿਸਾਬ ਨਹੀਂ। ਸਵੇਰੇ ਵੀ ਭਾਵੇਂ ਕੁਰਕਰੇ ਲੇਸ ਦੇ ਦਿਓ, ਚੋਕਲੇਟ ਦੇ ਦਿਓ, ਬਸ ਉਹੀ ਖਾ ਲੈਣੇ ਆ। ਤੇ ਸਕੂਲ ਵਾਸਤੇ ਰੋਟੀ ਬਸ ਦੋ ਹੀ, ਇਸ ਤੋਂ ਵੱਧ ਨਹੀਂ, ਨਾ ਘਰੇ ਖਾ ਕੇ ਜਾਣੀ ਆ, ਨਾ ਆ ਕੇ ਖਾਣੀ ਆ। ਬਸ ਸਕੂਲੇ ਹੀ ਦੋ ਮਨਕੀਰਤ ਨੇ ਰੋਟੀਆਂ ਖਾਣੀਆਂ ਹੁੰਦੀਆਂ ਵਾ। ਤੇ ਐਵੇਂ ਬਸ ਜੀ ਉਹ ਰੋਟੀ ਨਹੀਂ ਜਦੋਂ ਖਾਂਦੇ, ਬੱਚੇ ਨੂੰ ਉਲਟੀ ਕਰਕੇ ਗਰਮੀ ਜਿਹੀ ਹੋ ਜਾਂਦੀ ਆ ਤੇ ਫਿਰ ਬੜਾ ਔਖਾ ਜਿਹਾ ਹੋ ਜਾਂਦਾ ਵਾ, ਨਾ ਤਾਂ ਇਹ ਦਵਾਈ ਛੇਤੀ ਮੁੜ ਕੇ ਖਾਂਦੇ ਆ। ਇੱਥੇ ਜੀ ਆਪਣੇ ਧੁੱਪ ਗਏ ਸੀਗੇ ਕੱਪੜੇ। ਇੱਥੇ ਮੈਂ ਲੱਗੀ ਸੀਗੀ ਝਾੜੂ ਲਾਉਣ ਤੇ ਝਾੜੂ ਲਾਉਣ ਲੱਗੀ ਮੈਂ ਕਿ ਇੱਥੇ ਨਾ ਨੁੱਕਰਾਂ ਜਿਹੀਆਂ ਦੇ ਵਿੱਚ ਹਵਾ ਦੇ ਨਾਲ ਨਾ ਸਾਰਾ ਸਾਈਡ ਜਿਹੀ 'ਤੇ ਹੀ ਕੂੜਾ ਇਕੱਠਾ ਹੋ ਗਿਆ ਸੀਗਾ। ਤੇ ਵੈਸੇ ਤਾਂ ਪਰਾਂ ਵੀ ਵਿਹੜੇ ਵਿੱਚ ਕਾਫੀ ਸਾਰੇ ਪੱਤੇ ਸੀਗੇ, ਪਰ ਮੈਂ ਸੋਚਿਆ ਕਿ ਇੰਨਾ ਕੁ ਫੇਰ ਲੈਂਦੇ ਹਾਂ, ਇੱਕ ਤਾਂ ਹਵਾ ਮਾੜੀ ਮਾੜੀ ਜਿਹੀ ਵਗਦੀ ਸੀਗੀ ਤੇ ਫਿਰ ਮੈਂ ਕਿਹਾ ਪੱਤੇ ਫਿਰ ਸਾਰੇ ਵਿਹੜੇ ਵਿੱਚ ਦੁਬਾਰਾ ਫਿਰ ਖਿੱਲਰ ਜਾਣੇ ਆ। ਤੇ ਇਸ ਕਰਕੇ ਨਾ ਅੱਜ ਮੈਂ ਜੀ ਇੱਥੇ ਇੰਨਾ ਕੁ ਬਸ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਝਾੜੂ ਲਾਇਆ। ਤੇ ਇੱਥੇ ਇੰਨਾ ਕੁ ਅਜੇ ਵਾਹਵਾ ਕਿ ਇੱਥੇ ਨਾ ਨਾਲ ਨਾਲ ਹੀ ਪੱਤੇ ਸਾਰੇ ਆ ਗਏ ਸੀਗੇ ਤੇ ਇਕੱਠੇ ਜਿਹੇ ਹੋ ਗਏ ਸੀਗੇ ਹਵਾ ਦੇ ਨਾਲ। ਤੇ ਇੱਥੇ ਫਿਰ ਮੈਂ ਬਸ ਮੈਂ ਕਿ ਇੰਨਾ ਇੰਨਾ ਝਾੜੂ ਜਿਹੀ ਲਾ ਲਿਆ। ਬੌਕਰ ਦਾ ਵੀ ਕੰਮ ਜੀ ਨਿੱਤ ਦਾ ਹੀ ਹੋ ਜਾਂਦਾ, ਇੱਕ ਨਾ ਮਤਲਬ ਕਿ ਇੱਥੇ ਕਾਫੀ ਬਣ ਜਾਂਦਾ ਵਿਹੜਾ ਤੇ ਬੌਕਰ ਫਿਰਦਿਆਂ ਫਿਰਦਿਆਂ ਪੂਰਾ ਘੰਟਾ ਹੀ ਲੱਗ ਜਾਂਦਾ ਵਾ। ਤੇ ਪਰ ਮੈਂ ਅੱਜ ਤਾਂ ਫਿਰ ਮੈਂ ਥੋੜ੍ਹਾ ਜਿਹਾ ਹੀ ਫੇਰਿਆ, ਮੈਂ ਸੋਚਿਆ ਚਲੋ ਹਵਾ ਵਗਦੀ ਆ, ਮਤਲਬ ਕਿ ਫਿਰ ਕੱਲ੍ਹ ਨੂੰ ਫੇਰ ਲਾਂਗੇ। ਤੇ ਇੰਨਾ ਜ਼ਿਆਦਾ ਖਿਲਾਰਾ ਨਹੀਂ ਸੀ ਲੱਗਦਾ, ਐਂ ਵੇਖੋ ਜੀ ਵਧੀਆ ਵਿਹੜਾ ਇੱਕਦਮ ਸਾਫ਼ ਸੀਗਾ। ਤੇ ਇੱਥੋਂ ਇਹ ਕਿ ਸਾਹਮਣੇ ਲੰਘਣਾ ਹੁੰਦਾ, ਬਾਹਰ ਵੱਡੇ ਬੂਹੇ ਤੱਕ ਜਾਣਾ ਹੁੰਦਾ, ਫਿਰ ਨਾ ਭੈੜਾ ਜਿਹਾ ਲੱਗਦਾ ਵਾ। ਤੇ ਇੱਥੋਂ ਬਸ ਮੈਂ ਪੱਤੇ ਪੱਤੇ ਜੀ ਸਾਰੇ ਇਕੱਠੇ ਕਰ ਲਏ ਸੀਗੇ ਤੇ ਮੈਂ ਸੋਚਿਆ ਚਲੋ ਇੰਨਾ ਕੁ ਅੱਜ ਇਕੱਠਾ ਕਰ ਲੈਂਦੇ ਹਾਂ, ਬਾਕੀ ਆਪਾਂ ਰਹਿਣ ਦਿੰਦੇ ਹਾਂ। ਤੇ ਇੱਥੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਇਕੱਠਾ ਕਰ ਲਿਆ ਸੀਗਾ ਸਾਰਾ। ਇੱਥੇ ਜੀ ਟਾਈਮ ਹੋ ਗਿਆ ਸੀਗਾ 10 ਵੱਜ ਇੱਥੇ ਜੀ ਟਾਈਮ ਹੋ ਗਿਆ ਸੀਗਾ 10 ਕੁ ਵੱਜ ਗਏ ਸੀ ਤੇ ਮੈਂ ਸਾਰਾ ਹੀ ਕੰਮ ਟੋਟਲੀ ਖਤਮ ਕਰ ਲਿਆ ਵਾ ਆਪਦਾ। ਤੇ ਮੰਜੇ ਧੋਣ ਵਾਲੇ ਸੀਗੇ ਤੇ ਮੈਂ ਬਸ ਜੀ ਹੁਣ ਮੰਜੇ ਧੋਣ ਲੱਗੀ ਸੀਗੀ। ਤੇ ਇਹਨਾਂ ਦੇ ਬਸ ਜੀ ਐਵੇਂ ਨਾ ਬੱਚੇ ਦੁੱਧ ਡੋਲ੍ਹ ਦਿੰਦੇ ਆ, ਸਬਜ਼ੀ ਡੁੱਲ੍ਹ ਜਾਂਦੀ ਆ, ਜਾਂ ਜਿਵੇਂ ਕਿ ਨਿੱਕੇ ਨਿੱਕੇ ਤੁਹਾਨੂੰ ਪਤਾ ਕਿ ਜਿਵੇਂ ਉੱਪਰ ਦਾਗ ਜਿਹੇ ਲੱਗ ਜਾਂਦੇ ਆ ਮੰਜਿਆਂ ਦੇ। ਤੇ ਇੰਨਾ ਕਿ ਮੰਜੇ ਧੁੱਪੇ ਹੋਣ ਵਧੀਆ, ਥੋੜ੍ਹੇ ਜਿਹੇ ਕਾਲੇ ਕਾਲੇ ਜਿਹੇ ਲੱਗਦੇ, ਵਧੀਆ ਸਾਫ਼ ਜਿਹੇ ਲੱਗਦੇ ਆ। ਤੇ ਇੱਥੇ ਮੈਂ ਬਸ ਇਹਨਾਂ ਨੂੰ ਲੱਗੀ ਸੀਗੀ ਧੋਣ। ਥੋੜ੍ਹੀ ਥੋੜ੍ਹੀ ਬਸ ਸਰਫ ਮਾਰ ਦਿੱਤੀ ਸੀ ਤੇ ਬਾਅਦ ਵਿੱਚ ਪਾਣੀ ਉੱਤੇ ਵਧੀਆ ਮਾਰ ਦਿੱਤਾ ਸੀਗਾ ਤੇ ਵਧੀਆ ਧੁੱਪ ਗਏ ਸੀ। ਇੰਨਾ ਕਿ ਮੰਜਿਆਂ ਦੀ ਸੁੱਖ ਬਹੁਤ ਆ, ਮਤਲਬ ਕਿ ਵਧੀਆ ਧੁੱਪ ਸੁੱਕ ਜਾਂਦੇ ਆ। ਦੂਸਰੇ ਜਿਹੜੇ ਆਪਾਂ ਵਾਣ ਦੇ ਮੰਜੇ ਲਏ ਹੋਣ ਨਾ, ਉਹ ਧੋਣੇ ਬਹੁਤ ਔਖੇ ਹੁੰਦੇ ਆ। ਤੇ ਇਹਨਾਂ ਮੰਜਿਆਂ ਦਾ ਭਾਵੇਂ ਬੰਦਾ ਜਿਵੇਂ ਹਫ਼ਤੇ ਬਾਅਦ ਹੀ ਆਪਾਂ ਧੋ ਲਈਏ ਤਾਂ ਵੀ ਕੋਈ ਗੱਲ ਨਹੀਂ ਗੀ। ਤੇ ਵਧੀਆ ਜੀ ਛੇਤੀ ਛੇਤੀ ਧੁੱਪ ਜਾਂਦੇ ਆ। ਤੇ ਵੈਸੇ ਤਾਂ ਮਤਲਬ ਕਿ ਨਾ ਮੈਂ ਕਾਫੀ ਟਾਈਮ ਬਾਅਦ ਧੋਤੇ, ਮਹੀਨਾ ਹੀ ਹੋ ਗਿਆ ਇਹਨਾਂ ਨੂੰ ਧੋਤਿਆਂ ਹੋਇਆਂ ਨੂੰ। ਇਹ ਮੰਜੇ ਉਹ ਜੀ ਮਤਲਬ ਕਿ ਆਪਾਂ ਰੋਜ਼ ਮਤਲਬ ਕਿ ਡਾਹੀ ਦਾ ਵਾ ਉੱਪਰ, ਫਿਰ ਮਤਲਬ ਕਿ ਬੈਠੀ ਦਾ ਵਾ।
ਤੇ ਖਰਾਬ ਜਿਹੇ ਹੋ ਗਏ ਸੀਗੇ ਥੋੜ੍ਹੇ ਜਿਹੇ, ਤੇ ਫਿਰ ਮੈਂ ਸੋਚਿਆ ਕਿ ਚੱਲ ਟਾਈਮ ਹੈਗਾ ਵਾ, ਆਪਾਂ ਪਹਿਲਾਂ ਇਹਨਾਂ ਨੂੰ ਧੋ ਹੀ ਲੈਂਦੇ ਹਾਂ। ਤੇ ਇੱਥੇ ਮੈਂ ਜੀ ਬਸ ਮੰਜੇ ਲੱਗੀ ਸੀਗੀ ਸਾਫ਼ ਕਰਨ, ਤੇ ਇੱਧਰ ਦਿਲਨਾਜ਼ ਆ ਗਈ ਆ ਮੇਰੇ ਨਾਲ, ਉਹ ਪੂਰੀ ਹੈਲਪ ਕਰਵਾ ਰਹੀ ਹੈ ਮੇਰੇ ਨਾਲ। ਤੇ ਤੁਹਾਨੂੰ ਪਤਾ ਕਿ ਬੱਚਿਆਂ ਦੇ ਜਿੱਥੇ ਪਾਣੀ ਹੋਵੇ ਬਸ ਉੱਥੇ ਐਂ ਕਾਇਲ ਹੋ ਜਾਣਗੇ ਕਿ ਸਾਨੂੰ ਨਾਲ ਲਾਓ, ਬਸ ਅਸੀਂ ਤੁਹਾਡੇ ਨਾਲ ਕੰਮ ਕਰਵਾਉਣੇ ਆ। ਤੇ ਦਿਲਨਾਜ਼ ਤਾਂ ਬਸ ਛੋਟੀ ਆ, ਇਹਨੂੰ ਤਾਂ ਪਾਣੀ ਦੇ ਵਿੱਚ ਬਹੁਤ ਮਤਲਬ ਕਿ ਮਜ਼ਾ ਆਉਂਦਾ ਵਾ। ਤੇ ਵੈਸੇ ਪਾਣੀ ਬਹੁਤ ਠੰਡਾ ਸੀਗਾ, ਤੁਹਾਨੂੰ ਪਤਾ ਕਿ ਮੋਟਰ ਦਾ ਜਦੋਂ ਪਾਣੀ ਕੱਢੀਏ ਤਾਂ ਬੜਾ ਠੰਡਾ ਹੁੰਦਾ। ਇੱਥੇ ਜੀ ਬੁਰਸ਼ ਮਾਰੀ ਜਾਂਦੀ ਸੀ ਆਪਦੇ ਮੂੰਹ ਨੂੰ ਹੀ। ਤੇ ਬਸ ਜੀ ਇੱਥੇ ਨਾਲ ਮੇਰੇ ਲੱਗੀ ਹੋਈ ਸੀਗੀ। ਮੰਜੇ ਧੋਣ ਤੋਂ ਬਾਅਦ ਮੈਂ ਕੁਰਸੀਆਂ ਵੀ ਲੈ ਆਈ ਸੀ। ਮੈਂ ਸੋਚਿਆ ਚਲੋ ਹੁਣ ਲੱਗੇ ਤੇ ਹੈਗੇ ਹੀ ਆ, ਗਿੱਲੇ ਤਾਂ ਹੋਏ ਹੀ ਆ ਆਪਾਂ, ਤੇ ਨਾਲ ਨਾਲ ਇਹਨਾਂ ਦਾ ਵੀ ਕੰਮ ਖਤਮ ਕਰ ਦਿੰਦੇ ਹਾਂ। ਤੇ ਫਿਰ ਮੈਂ ਕੁਰਸੀਆਂ ਲਿਆ ਕੇ ਜੀ ਉਹਨਾਂ ਨੂੰ ਸਰਫ ਸੁਰਫ ਮਾਰ ਲਈ ਸੀਗੀ, ਤੇ ਵਧੀਆ ਇੰਨਾ ਇੱਕ ਨਾ ਸਾਫ਼ ਜਿਹੇ ਹੋ ਗਿਆ। ਹੁਣ ਥੋੜ੍ਹਾ ਕੁ ਟਾਈਮ ਲੰਘ ਜੇ ਜਾਵੇਗਾ ਤੇ ਵਧੀਆ। ਇਹਨਾਂ ਨੂੰ ਕਿ ਰੋਜ਼ ਰੋਜ਼ ਬਾਹਰ ਲੈ ਜਾਂਦੇ ਆ, ਫਿਰ ਇੱਥੇ ਬਾਹਰ ਬਰਾਂਡੇ ਵਿੱਚ ਲੈ ਆਉਂਦੇ, ਇੱਥੇ ਹਵਾ ਹੁਵਾ ਜਦੋਂ ਵਗਦੀ ਆ, ਘੱਟੇ ਮਿੱਟੀ ਤੁਹਾਨੂੰ ਪਤਾ ਕਿ ਬਾਹਰ ਸਗੋਂ ਜ਼ਿਆਦਾ ਹੁੰਦਾ ਵਾ। ਤੇ ਇੱਥੇ ਬਹੁਤ ਖਰਾਬ ਜਿਹੀਆਂ ਹੋਈਆਂ ਪਈਆਂ ਸੀਗੀਆਂ, ਤੇ ਇੱਥੇ ਬਸ ਜੀ ਮੈਂ ਹੌਲੀ ਕਰਕੇ ਪਹਿਲਾਂ ਸਰਫ ਮਾਰ ਦਿੱਤੀ ਤੇ ਵਧੀਆ ਉੱਪਰੋਂ ਇੰਨਾ ਵਧੀਆ ਸਾਫ਼ ਜਿਹੇ ਹੋ ਗਏ ਸੀਗੇ। ਹਾਂਜੀ, ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ, ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵਧੀਆ ਲੱਗੇਗਾ। ਤੇ ਹਾਂਜੀ, ਆਪਾਂ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ। ਜੋ ਵੀ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਤੇ thank you ਜੀ ਵੀਡੀਓ ਵੇਖਣ ਵਾਸਤੇ।